ਬੇਜ਼ਮੀਨੇ ਤੇ ਸਾਧਨਹੀਣ ਜਿਹੜੇ ਸਾਡੇ ਮਜ਼ਦੂਰ ਸਾਥੀ ਆ, ਉਹਨਾਂ ਵਾਸਤੇ, ਉਹਨਾਂ ਦੀਆਂ ਹੱਕੀ ਮੰਗਾਂ ਵਾਸਤੇ ਪੰਜਾਬ ਸਰਕਾਰ ਦੇ ਖਿਲਾਫ ਤਿੰਨ ਰੋਜ਼ਾ ਧਰਨਾ ਜਿਹੜਾ ਲਗਾਇਆ ਜਾ ਰਿਹਾ। ਇਹ ਤਿੰਨ ਰੋਜ਼ਾ ਧਰਨਾ ਜਿਹੜਾ ਜਲੰਧਰ ਦੇ ਕਮਿਸ਼ਨਰ ਦੇ ਦਫ਼ਤਰ ਦੇ ਅੱਗੇ ਲੱਗਿਆ ਹੋਇਆ। ਪਹਿਲੇ ਦਿਨ ਕੁਝ ਹੋਰ ਜ਼ਿਲ੍ਹਿਆਂ ਦੇ ਵਿੱਚੋਂ ਸਾਥੀ ਆਏ ਸੀਗੇ, ਅੱਜ ਵੱਡੇ ਰੂਪ ਦੇ ਵਿੱਚ ਮਾਝੇ ਦੇ ਵਿੱਚੋਂ ਸਾਥੀ ਜਿਹੜੇ ਇੱਥੇ ਧਰਨੇ ਦੇ ਰੂਪ ਦੇ ਵਿੱਚ ਆਏ ਹੋਏ ਆ। ਕੋਈ ਸਾਥੀ ਮੈਂ ਦੇਖ ਰਿਹਾ ਉਹ ਆ ਵੀ ਰਹੇ ਆ। ਅਹ ਸਾਡੇ ਨਾਲ ਦਿਹਾਤੀ ਮਜ਼ਦੂਰ ਸਭਾ ਦੇ ਸੂਬੇ ਦੇ ਜਨਰਲ ਸਕੱਤਰ ਸਾਥੀ ਗੁਰਨਾਮ ਸਿੰਘ ਦਾਊਦ ਜੁੜੇ ਹੋਏ ਆ, ਜਿਹੜੇ ਇਸ ਸਾਰੇ ਧਰਨੇ ਦੀ ਅਗਵਾਈ ਕਰ ਰਹੇ ਆ। ਸਮੁੱਚੀ ਲੀਡਰਸ਼ਿਪ ਦਿਹਾਤੀ ਮਜ਼ਦੂਰ ਸਭਾ ਦੀ ਅਗਵਾਈ ਕਰ ਰਹੀ ਆ। ਦਾਊਦ ਸਾਹਿਬ, ਜੀ ਆਇਆਂ ਨੂੰ ਜੀ।
ਜੀ, ਤੁਹਾਡਾ ਜੀ ਬਹੁਤ ਬਹੁਤ ਧੰਨਵਾਦ ਤੁਸੀਂ।
ਥੋੜਾ ਜਿਹਾ ਦੱਸਿਓ ਵੀ ਜਿਹੜਾ ਇਹ ਅ, ਆਪਣਾ ਜਿਹੜਾ ਪੰਜਾਬ ਸਰਕਾਰ ਦੇ ਖਿਲਾਫ ਜਿਹੜਾ ਧਰਨਾ ਲਾਇਆ ਹੋਇਆ ਕਿ ਕੁਝ ਕੇਂਦਰ ਸਰਕਾਰ ਨਾਲ ਸੰਬੰਧਿਤ ਮੰਗਾਂ ਵੀ ਆ ਜਿਹੜੀਆਂ ਸ਼ਾਮਲ ਕੀਤੀਆਂ ਗਈਆਂ?
ਸਾਡਾ ਇਹ ਧਰਨਾ ਜਿਹੜਾ ਦਿਹਾਤੀ ਮਜ਼ਦੂਰ ਸਭਾ ਦੇ ਝੰਡੇ ਥੱਲੇ ਚੱਲ ਰਿਹਾ, ਇਹ ਛੱਬੀ ਤਰੀਕ ਤੋਂ ਚਾਲੂ ਕੀਤਾ ਅਸੀਂ। ਕੱਲ ਦਾ ਦਿਨ ਲੰਘਿਆ, ਅੱਜ ਦਾ ਦਿ- ਅੱਜ ਅਸੀਂ ਸਮਾਪਤ ਕਰਨਾ। ਇਹ ਤਿੰਨ ਦਿਨ ਦਾ ਦਿਨ ਰਾਤ ਦਾ ਲਗਾਤਾਰ ਧਰਨਾ। ਕੁਝ ਮੰਗਾਂ ਕੇਂਦਰ ਨਾਲ ਸੰਬੰਧਿਤ ਆ, ਜਿਵੇਂ ਇਹ ਜ਼ਮੀਨ ਦਾ ਮਾਮਲਾ ਕੇਂਦਰ ਨਾਲ ਸੰਬੰਧਿਤ ਆ। ਕੁਝ ਹੋਰ ਗੱਲਾਂ ਜਿਹੜੀਆਂ ਨੀਤੀਗਤ ਆ, ਉਹ ਕੇਂਦਰ ਨਾਲ ਸੰਬੰਧਿਤ ਆ। ਬਹੁਤੀਆਂ ਮੰਗਾਂ ਸਾਡੀਆਂ ਪੰਜਾਬ ਸਰਕਾਰ ਨਾਲ ਸੰਬੰਧਿਤ ਆ। ਜਿਹੜੀਆਂ ਮੰਗਾਂ ਸਰਕਾਰ ਨੇ ਚੋਣਾਂ ਵੇਲੇ ਕੁਝ ਗਰੰਟੀਆਂ ਲੋਕਾਂ ਨਾਲ ਕੀਤੀਆਂ ਸੀ, ਉਹ ਪੂਰੀਆਂ ਨਹੀਂ ਕੀਤੀਆਂ। ਕੁਝ ਮੰਗਾਂ ਹੋਰ ਆ ਜਿਹੜੀਆਂ ਲੋਕਾਂ ਦੀਆਂ ਬਹੁਤ ਭਖਦੀਆਂ ਤੇ ਜਾਇਜ਼ ਮੰਗਾਂ, ਉਹਨਾਂ ਮੰਗਾਂ ਨੂੰ ਲੈ ਕੇ ਤਿੰਨ ਰੋਜ਼ਾ ਧਰਨਾ ਲਗਾਤਾਰ ਚੱਲ ਰਿਹਾ।
ਤਿੰਨ ਸਾਲ ਹੋ ਗਏ ਭਗਵੰਤ ਮਾਨ ਦੀ ਸਰਕਾਰ ਨੂੰ ਹੋਂਦ ਦੇ ਵਿੱਚ ਆਇਆਂ, ਆਪਣੀ ਸਰਕਾਰ ਚਲਾਉਂਦਿਆਂ। ਆਪਾਂ ਪਹਿਲਾਂ ਵੀ ਮੰਗਾਂ ਕਰਦੇ ਰਹੇ ਆ ਵੀ ਸਾਡੇ ਨਾਲ ਗੱਲਬਾਤ ਕਰੋ, ਤੇ ਗੱਲਬਾਤ ਦੀ ਵੀ ਆਪਾਂ ਮੰਗ ਕਰਦੇ ਰਹੇ। ਕਿੰਨੀ ਕੁ ਵਾਰੀ ਮੀਟਿੰਗਾਂ ਹੋ ਚੁੱਕੀਆਂ ਭਗਵੰਤ ਮਾਨ ਦੀ ਸਰਕਾਰ ਨਾਲ?
ਵੇਖੋ ਜੀ, ਭਗਵੰਤ ਮਾਨ ਜੋ ਕੁਝ ਵੋਟਾਂ ਲੈਣ ਵੇਲੇ ਕਹਿੰਦਾ ਸੀ, ਉਹਦੇ ਤੋਂ ਬਿਲਕੁਲ ਝੂਠਾ ਸਾਬਤ ਹੋਇਆ। ਇਹ ਲੋਕਾਂ ਨੂੰ ਕਹਿੰਦਾ ਸੀ ਧਰਨੇ ਮਾਰਨ ਦੀ ਲੋੜ ਨਹੀਂ ਪੈਣੀ ਤੁਹਾਨੂੰ, ਇਹ ਕੋਈ ਮੁਜ਼ਾਹਰੇ ਕਰਨ ਦੀ ਲੋੜ ਨਹੀਂ ਪੈਣੀ, ਪਰ ਸਭ ਕੁਝ ਕੀਤਾ। ਸਾਨੂੰ ਸੱਤ ਵਾਰੀ ਟਾਈਮ ਦੇ ਕੇ ਭਗਵੰਤ ਮਾਨ ਨੇ ਸਾਡੇ ਨਾਲ ਮੀਟਿੰਗ ਨਹੀਂ ਕੀਤੀ, ਇੱਕ ਵੀ ਮੀਟਿੰਗ। ਸਾਢੇ ਤਿੰਨ ਸਾਲ ਬੀਤ ਗਿਆ। ਮਜ਼ਦੂਰਾਂ ਦੀਆਂ ਜਥੇਬੰਦੀਆਂ ਜਿਹੜੀਆਂ ਸਾਂਝੇ ਰੂਪ 'ਚ ਵੀ ਲੜਦੀਆਂ ਰਹੀਆਂ, ਅਸੀਂ ਇਕੱਲੇ ਵੀ ਲੜਦੇ ਰਹੇ ਆ। ਸਾਨੂੰ ਸੱਤ ਵਾਰ ਟਾਈਮ ਦਿੱਤਾ ਪਰ ਸਾਡੀ ਮੀਟਿੰਗ 'ਚ ਨਹੀਂ ਆਇਆ। ਇੱਕ ਵੀ ਮੰਗ ਸਾਡੀ ਜਿਹੜੀ ਆ ਅੱਜ ਤੱਕ ਸਵੀਕਾਰ ਨਹੀਂ ਕੀਤੀ। ਇਹ ਮੈਨੂੰ ਇਦਾਂ ਲੱਗਦਾ ਜਿਵੇਂ ਭਗਵੰਤ ਮਾਨ ਪਹਿਲੀਆਂ ਸਰਕਾਰਾਂ ਨਾਲੋਂ ਜ਼ਿਆਦਾ ਮਜ਼ਦੂਰ ਵਿਰੋਧੀ ਆ। ਹੈ ਉਹ ਵੀ ਮਜ਼ਦੂਰ ਵਿਰੋਧੀ ਸੀ, ਪਰ ਇਹ ਉਹਨਾਂ ਨਾਲੋਂ ਵੀ ਜ਼ਿਆਦਾ ਮਜ਼ਦੂਰ ਵਿਰੋਧੀ ਸਾਬਤ ਹੋ ਰਿਹਾ ਜੀ।
ਸੱਤ ਵਾਰੀ ਜਿਹੜੀਆਂ ਮੀਟਿੰਗਾਂ 'ਚ ਤੁਸੀਂ ਜਾਂਦੇ ਰਹੇ ਹੋ ਕਿ ਪਹਿਲੇ ਕੈਂਸਲ ਕਰ ਦਿੱਤੀਆਂ ਗਈਆਂ ਮੀਟਿੰਗਾਂ?
ਨਹੀਂ, ਅਸੀਂ ਜਾਂਦੇ ਰਹੇ ਹਾਂ ਜੀ। ਉੱਥੇ ਹੋਰ ਬੰਦੇ ਭੇਜ ਦਿੱਤੇ ਰਹੇ, ਜਾਂਦੇ ਰਹੇ ਆ, ਆਪਣੇ ਮੰਤਰੀ ਭੇਜ ਦਿੰਦਾ ਰਿਹਾ, ਪਰ ਆਪ ਇੱਕ ਵੀ ਮੀਟਿੰਗ ਦੇ ਵਿੱਚ ਸ਼ਾਮਲ ਨਹੀਂ ਹੋਇਆ।
ਕਿਹੜੀਆਂ ਕਿਹੜੀਆਂ ਮੰਗਾਂ ਆ ਜਿਹੜਾ ਹੁਣ ਤੁਸੀਂ ਕਮਿਸ਼ਨਰ ਦੇ ਦਫ਼ਤਰ ਦੇ ਮੂਹਰੇ ਧਰਨਾ ਲਾਇਆ?
ਇਹ ਕਮਿਸ਼ਨਰ ਦੇ ਦਫ਼ਤਰ ਦੇ ਮੂਹਰੇ ਧਰਨਾ ਲਾਉਣ ਦਾ ਅਰਥ ਕੀ ਆ? ਕਮਿਸ਼ਨਰ ਦੇ ਦਫ਼ਤਰ ਤੇ ਹੋਰ ਵੀ ਬਹੁਤ ਸਾਰੇ ਪੰਜਾਬ ਦੇ ਵਿੱਚ ਹੈਗੇ, ਇੱਥੇ ਜਲੰਧਰ ਦੇ ਵਿੱਚ ਇਹ ਧਰਨਾ ਕਿਉਂ?
ਇਹ ਜੀ ਵੇਖੋ, ਇਹ ਵੈਸੇ ਤੇ ਕਮਿਸ਼ਨਰ ਹੋਰ ਵੀ ਹੈਗੇ ਆ, ਪਰ ਅਸੀਂ ਸਾਰੇ ਪੰਜਾਬ ਨੂੰ ਇੱਕ ਵਾਰੀ ਆਪਣੀਆਂ ਮੰਗਾਂ ਹਾਈਲਾਈਟ ਕਰਨ ਵਾਸਤੇ ਅਸੀਂ ਜਲੰਧਰ ਦੇ ਕਮਿਸ਼ਨਰ ਨੂੰ ਚੁਣਿਆ ਬਈ ਇੱਥੇ ਸਾਰੇ ਪੰਜਾਬ ਦਾ ਧਰਨਾ, ਸਾਰੇ ਲੋਕ ਇੱਥੇ ਹੋਣ। ਇਸ ਤੋਂ ਬਾਅਦ ਅਗਲਾ ਪ੍ਰੋਗਰਾਮ ਅਸੀਂ ਅੰਤ 'ਚ ਐਲਾਨ ਕਰਾਂਗੇ, ਉਹ ਸਾਰੇ ਪੰਜਾਬ 'ਚ ਕੀਤਾ ਜਾਊਗਾ। ਇਹ ਪੰਜਾਬ ਦੇ ਇੱਕ ਹਿੱਸੇ 'ਚ ਸਾਰੇ ਪੰਜਾਬ 'ਚੋਂ ਲੋਕ ਆਏ ਆ, ਇੱਥੇ ਧਰਨਾ ਮਾਰਨ ਆਏ ਆ ਆਪਣੀਆਂ ਮੰਗਾਂ ਨੂੰ ਲੈ ਕੇ। ਮੰਗਾਂ ਦੇ ਵਿੱਚ ਸਭ ਤੋਂ ਪਹਿਲੀ ਮੰਗ ਸਾਡੀ ਮਨਰੇਗਾ ਨਾਲ ਸੰਬੰਧਿਤ ਆ। ਸਾਲ 'ਚ ਅਸੀਂ ਮੰਗ ਕਰਦੇ ਹਾਂ ਸਾਰਾ ਸਾਲ ਕੰਮ ਦਿਓ, ਇਹ ਸੌ ਦਿਨ ਨਾਲ ਸਾਡਾ ਗੁਜ਼ਾਰਾ ਨਹੀਂ ਹੁੰਦਾ। ਸਾਰੇ ਪਰਿਵਾਰ ਨੂੰ ਕੰਮ ਦਿਓ, ਇੱਕ ਜੀ ਨੂੰ ਕੰਮ ਦਿੱਤਿਆਂ ਬਾਕੀ ਜੀ ਵਿਹਲੇ ਰਹਿੰਦੇ ਆ। ਤੇ ਦਿਹਾੜੀ ਇੰਨੀ ਨਿਗੂਣੀ ਦਿਹਾੜੀ ਦਿੱਤੀ ਜਾ ਰਹੀ ਆ ਬਈ ਐਸ ਮਹਿੰਗਾਈ 'ਚ ਉਹਨਾਂ ਪੈਸਿਆਂ ਨਾਲ ਬਣਦਾ ਕੁਝ ਨਹੀਂ। ਅਸੀਂ ਕਹਿੰਦੇ ਘੱਟੋ ਘੱਟ ਸੱਤ ਸੌ ਰੁਪਈਆ ਦਿਹਾੜੀ ਮਜ਼ਦੂਰ ਦੀ ਚਾਹੀਦੀ ਆ, ਤਾਂ ਕਿ ਉਹ ਮਾੜਾ ਮੋਟਾ ਰੋਟੀ ਪਾਣੀ ਆਪਣਾ ਖਾ ਸਕੇ।
ਇਹ ਤੋਂ ਬਿਨਾਂ ਹੋਰ ਕਿਹੜੀਆਂ-ਕਿਹੜੀਆਂ ਮੰਗਾਂ ਆ? ਇਹ ਤਾਂ ਇਕੱਲੀ ਨਰੇਗਾ ਵਾਲੀ ਜਿਹੜੀ ਹੋ ਗਈ।
ਅਸੀਂ ਅਸੀਂ ਦੂਸਰੀ ਮੰਗ ਸਾਡੀ ਇਹ ਆ ਵੀ ਪੰਜਾਬ ਦੀ ਸਰਕਾਰ ਨੇ ਚੋਣਾਂ ਵੇਲੇ ਐਲਾਨ ਕੀਤਾ ਸੀ ਪੈਨਸ਼ਨ ਪੱਚੀ ਸੌ ਰੁਪਈਆ ਦਿਆਂਗੇ, ਬੀਬੀਆਂ ਨੂੰ ਗਿਆਰਾਂ ਸੌ ਰੁਪਈਆ ਮਹੀਨੇ ਦਾ ਹਰ ਮਹੀਨੇ ਉਹਨਾਂ ਦੇ ਬੈਂਕ ਖਾਤਿਆਂ 'ਚ ਆਇਆ ਕਰੂਗਾ। ਉਹ ਕੁਝ ਵੀ ਨਹੀਂ ਕੀਤਾ। ਅਸੀਂ ਕਹਿੰਦੇ ਉਹ ਤੇ ਤੁਰੰਤ ਲਾਗੂ ਕਰੇ। ਵੈਸੇ ਸਾਡੀ ਮੰਗ ਆ ਵੀ ਪੰਜ ਹਜ਼ਾਰ ਰੁਪਈਆ ਬੁਢਾਪਾ, ਵਿਧਵਾ ਤੇ ਅੰਗਹੀਣ ਪੈਨਸ਼ਨ ਕੀਤੀ ਜਾਵੇ। ਅਸੀਂ ਮੰਗ ਕਰਦੇ ਹਾਂ ਸਸਤੇ ਭਾਅ ਦੇ ਦੇ ਡੀਪੂ ਖੋਲ੍ਹ ਕੇ ਪਬਲਿਕ ਵੰਡ ਪ੍ਰਣਾਲੀ ਮਜ਼ਬੂਤ ਕਰਕੇ ਸਾਰੀਆਂ ਹੀ ਰਸੋਈ 'ਚ ਵਰਤਣ ਵਾਲੀਆਂ ਚੀਜ਼ਾਂ ਅੱਧੀ ਕੀਮਤ ਦੇ ਉੱਤੇ ਲੋਕਾਂ ਨੂੰ ਦਿੱਤੀਆਂ ਜਾਣ। ਅਸੀਂ ਮੰਗ ਕਰਦੇ ਹਾਂ ਸਾਡੇ ਗਰੀਬਾਂ ਦੇ ਬੱਚਿਆਂ ਨੂੰ ਪੜ੍ਹਾਈ ਮੁਫਤ ਮਿਲੇ। ਅਸੀਂ ਮੰਗ ਕਰਦੇ ਹਾਂ ਗਰੀਬ ਲੋਕਾਂ ਦੇ ਜਿਹੜਾ ਇਲਾਜ ਆ ਉਹ ਮੁਫਤ ਹੋਵੇ। ਅਸੀਂ ਚਾਹੁੰਦੇ ਸਾਨੂੰ ਜ਼ਮੀਨ ਦੇ ਵਿੱਚੋਂ ਹਿੱਸਾ ਮਿਲੇ ਜਿਹੜੀ ਸਾਡੇ ਹਿੱਸੇ ਦੀ ਜ਼ਮੀਨ ਆ, ਕਿਉਂਕਿ ਇਹ ਧਰਤੀ ਕੁਦਰਤ ਨੇ ਪੈਦਾ ਕੀਤੀ ਆ, ਕੁਦਰਤ ਦਾ ਸਰੋਤ ਆ, ਕਿਸੇ ਦੀ ਆਪਣੇ ਹੱਥੀਂ ਬਣਾਈ ਹੋਈ ਚੀਜ਼ ਨਹੀਂ। ਇਸ ਕਰਕੇ ਸਾਰਿਆਂ ਦਾ ਹਿੱਸਾ, ਸਾਡਾ ਵੀ ਇਹਦੇ 'ਚ ਬਰਾਬਰ ਹਿੱਸਾ। ਸੋ ਇਹ ਜਿਹੜੇ ਬੇਜ਼ਮੀਨੇ ਲੋਕ ਆ, ਇਹ ਅੱਜ ਇਹ ਵੀ ਮੰਗ ਕਰਦੇ ਆ ਵੀ ਸਾਰੀ ਜਿਹੜੀ ਜ਼ਮੀਨ ਆ ਉਹਦੇ ਵਿੱਚੋਂ ਸਾਡਾ ਬਣਦਾ ਹਿੱਸਾ ਦਿੱਤਾ ਜਾਵੇ, ਤੇ ਜਿਹੜਾ ਪੰਚਾਇਤੀ ਜ਼ਮੀਨ ਦਾ ਤੀਜਾ ਹਿੱਸਾ ਉਹ ਤੁਰੰਤ ਜਿਹੜੇ ਲੋਕ ਵਾਹੀ ਕਰਨਾ ਚਾਹੁੰਦੇ ਆ ਉਹਨਾਂ ਨੂੰ ਮਜ਼ਦੂਰਾਂ ਦੀ ਜ਼ਮੀਨ ਮਜ਼ਦੂਰਾਂ ਨੂੰ ਵਾਹੁਣਾ ਲਾਜ਼ਮੀ ਕੀਤਾ ਜਾਵੇ। ਇਹ ਕੁਝ ਮੰਗਾਂ ਜਿਨ੍ਹਾਂ ਨੂੰ ਲੈ ਕੇ ਅਸੀਂ ਅੱਜ ਇੱਥੇ ਧਰਨਾ ਦੇ ਰਹੇ ਹਾਂ।
ਅੰਦੋਲਨ ਦਾ ਅਗਲਾ ਪੜਾਅ ਜਿਹੜਾ ਹੈ ਉਹ ਕੀ ਹੋਊਗਾ?
ਵੈਸੇ ਦੇ ਅੰਤ 'ਚ ਐਲਾਨ ਕਰਾਂਗੇ। ਅਸੀਂ ਸਲਾਹ ਕੀਤੀ ਆ ਵੀ ਅਸੀਂ ਇਹ ਸਰਕਾਰ ਦੇ ਗਲ ਪਵਾਂਗੇ ਅਗਲੇ ਐਕਸ਼ਨ 'ਚ। ਅੱਜ ਤੋਂ ਬਾਅਦ ਅਗਲਾ ਪੜਾਅ ਜਿਹੜਾ ਸਾਡਾ ਉਹ ਅਸੀਂ ਮੰਤਰੀ ਤੇ ਐਮਐਲਏ ਜਿਹੜੇ ਆ ਉਹਨਾਂ ਦੇ ਘਰਾਂ ਅੱਗੇ ਜਾਵਾਂਗੇ, ਉਹਨਾਂ ਨੂੰ ਘੇਰਾਂਗੇ, ਉਹਨਾਂ ਦੇ ਧਰਨੇ ਲਾਵਾਂਗੇ, ਉਹਨਾਂ ਨੂੰ ਮੰਗ ਪੱਤਰ ਦਿਆਂਗੇ।
ਸ਼ੁਕਰੀਆ ਜੀ ਬਹੁਤ ਬਹੁਤ। ਇਹ ਸਨ ਸਾਥੀ ਗੁਰਨਾਮ ਸਿੰਘ ਦਾਊਦ ਜਿਹੜੇ ਜਨਰਲ ਸਕੱਤਰ ਨੇ ਦਿਹਾਤੀ ਮਜ਼ਦੂਰ ਸਭਾ ਦੇ।
ਉਹ ਸਾਡੇ ਨਾਲ ਜੁੜੇ ਹੋਏ ਸੀਗੇ ਤੇ ਅਗਲਾ ਪੜਾਅ ਜਿਹੜਾ ਵੀ ਦਿਹਾਤੀ ਮਜ਼ਦੂਰ ਸਭਾ ਦਾ ਹੋਵੇ ਤੇ ਮਜ਼ਦੂਰਾਂ ਦੀਆਂ ਜਿਹੜੀਆਂ ਮੰਗਾਂ ਆ, ਉਹ ਮੰਨੀਆਂ ਜਾਣੀਆਂ ਚਾਹੀਦੀਆਂ ਆ। ਸਾਢੇ ਤਿੰਨ ਸਾਲ ਦਾ ਅਰਸਾ ਬੀਤ ਗਿਆ। ਸਾਢੇ ਤਿੰਨ ਸਾਲ ਦਾ ਅਰਸਾ ਹੀ ਨਹੀਂ ਇਕੱਲਾ, ਦੇਸ਼ ਦੀ ਆਜ਼ਾਦੀ ਨੂੰ ਜੇ ਅਸੀਂ ਆਜ਼ਾਦੀ ਦੇ ਇੰਨੇ ਸਾਲਾਂ ਬਾਅਦ ਵੀ ਅਸੀਂ ਆਪਣੀਆਂ ਮੰਗਾਂ ਨੂੰ ਲੈ ਕੇ ਜਿਹੜੀ ਆ ਅੰਦੋਲਨ ਦੇ ਰਾਹ ਪਏ ਹੋਏ ਆ, ਤੇ ਸਮਝ ਆਉਣੀ ਚਾਹੀਦੀ ਆ ਸਾਡੇ ਸਾਡੇ ਮਜ਼ਦੂਰਾਂ ਦੀ, ਸਾਡੇ ਪਰਿਵਾਰਾਂ ਦੀ ਹਾਲਤ ਕਿਹੋ ਜਿਹੀ ਹੋਏਗੀ। ਬਹੁਤ ਬਹੁਤ ਸ਼ੁਕਰੀਆ ਜੀ।